P B Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਵਿਖੇ ਚੱਲਦੇ ਹਾਂ, ਜਿੱਥੋਂ ਦੇ ਭੋਗਲ ਪਰਿਵਾਰ ਵੱਲੋਂ ਮਾਤਾ ਮਨਜੀਤ ਕੌਰ ਦੀ ਯਾਦ ਵਿੱਚ ਸ੍ਰੀ ਗੁਰੂ ਰਵਿਦਾਸ ਰੋਡ ਤੇ ਲੋੜਵੰਦਾਂ ਨੂੰ ਲੰਗਰ ਛਕਾ ਕੇ ਵੱਡੇ ਪੁੰਨ ਦਾ ਕੰਮ ਕੀਤਾ ਗਿਆ। ਜਿਸ ਦੌਰਾਨ ਗੱਲਬਾਤ ਕਰਦਿਆਂ ਭੋਗਲ ਪਰਿਵਾਰ ਦੇ ਮੈਂਬਰਾਂ ਨੇ ਆਖਿਆ ਕਿ ਸਾਡੇ ਗੁਰੂਆਂ, ਪੀਰ ਪੈਗੰਬਰਾਂ ਅਤੇ ਦੇਵੀ ਦੇਵਤਿਆਂ ਨੇ ਲੰਗਰ ਦੀ ਪ੍ਰਥਾ ਚਲਾ ਕੇ ਲੋੜਵੰਦਾਂ ਦਾ ਢਿੱਡ ਭਰਨ ਨੂੰ ਸਭ ਤੋਂ ਵੱਡੀ ਪਹਿਲ ਦਿੱਤੀ ਸੀ ਅਤੇ ਭੋਗਲ ਪਰਿਵਾਰ ਵੱਲੋਂ ਵੀ ਹਰ ਸਾਲ ਲੰਗਰ ਦੀ ਸੇਵਾ ਕੀਤੀ ਜਾਵੇਗੀ। ਦੇਖਦੇ ਹਾਂ ਰਕੇਸ਼ ਅਰੋੜਾ ਵੱਲੋਂ ਭੇਜੀਆਂ ਗਈਆਂ ਇਸ ਲੰਗਰ ਦੀਆਂ ਤਸਵੀਰਾਂ।
ਏਤੇ ਕੂਕਰ ਹੋ ਬੇਗਾਨਾ ਭਉ ਇਸ ਤਨ ਤਾਈ। ਭਉ ਇਸ ਤਨ ਤਾਈ, ਭਗਤ ਹੀਨ ਨਾਨਕ ਜੇ ਹੋਏ। ਭਗਤ ਹੀਨ ਨਾਨਕ ਜੇ ਹੋਏ ਤਾ ਖਸਮੈ ਨਾਉ ਨ ਜਾਈ। ਤਾ ਖਸਮੈ ਨਾਉ ਨ ਜਾਈ, ਨਾਉ ਨ ਜਾਈ, ਨਾਉ ਨ ਜਾਈ। ਤੇਰੇ।